ਹੋ ਬੋਲ ਮਿੱਟੀ ਦਿਆ ਬਾਵਿਆ ਹੋਏ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਹੋਏ ਮੇਰਾ ਸੋਹਣਾ ਮਾਹੀ, ਆ ਜਾ ਹੋ ਮਿੱਟੀ ਦਾ ਮੈਂ ਬਾਵਾ ਬਣਾਇਆ, ਮਿੱਟੀ ਦਾ ਮੈਂ ਬਾਵਾ ਬਣਾਇਆ, ਉੱਤੇ ਚਾ ਦਿੱਤੀ ਆ ਖੇਸੀ। ਹੋ ਵਤਨਾਂ ਵਾਲੇ ਮਾਣ ਕਰਨ, ਕੀ ਮੈਂ ਮਾਣ ਕਰਾਂ ਪਰਦੇਸੀ, ਹੋ ਮੇਰਾ ਸੋਹਣਾ ਮਾਹੀ, ਆ ਜਾ ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ PB 26 news channel ਤੇ ਮੈਂ ਹਾਂ ਸਰਬਜੀਤ ਸਿੰਘ। ਸਾਡੀ PB 26 news channel ਦੀ ਟੀਮ ਦੀ ਸਾਰੀ ਕੋਸ਼ਿਸ਼ ਹੁੰਦੀ ਹੈ ਤੁਹਾਡੀ ਨਜ਼ਰ ਤੁਹਾਡੇ ਸਨਮੁਖ ਹਾਜ਼ਰ ਕੀਤੀ ਜਾਵੇ ਕੋਈ ਨਾ ਕੋਈ ਸ਼ਖਸੀਅਤ। ਗੀਤ ਸੰਗੀਤ ਦੇ ਵਿੱਚ ਵੀ ਵੱਖ-ਵੱਖ ਕਲਾਕਾਰ, ਅਦਾਕਾਰ ਤੁਹਾਡੇ ਸਨਮੁਖ ਹਾਜ਼ਰ ਕਰਾਂਗੇ ਤੇ ਕੀਤੇ ਵੀ ਨੇ। ਅੱਜ ਸਾਡੇ ਪੰਜਾਬ ਦੀ ਪ੍ਰਸਿੱਧ ਲੋਕ ਗਾਇਕਾ, ਜਿਹਨੇ ਬੜਾ ਵਧੀਆ ਆਪਣਾ ਮੁਕਾਮ ਹਾਸਲ ਕੀਤਾ ਹੈ। ਸੋ ਅੱਜ ਉਮੀਦ ਕਰਦੇ ਹਾਂ ਵੀ ਉਹਨਾਂ ਦੇ ਨਾਲ ਕੁਝ ਨਵੀਆਂ, ਕੁਝ ਪੁਰਾਣੀਆਂ, ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਮੈਂ Rajni sharma ਅੱਜ ਸਰਬਜੀਤ ਸਰ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜੋ ਕਿ ਸਾਡੇ ਘਰ ਅੱਜ ਆਏ।
ਮੈਡਮ ਜੀ, ਤੁਹਾਡਾ ਗਾਇਕੀ ਦਾ ਸਫ਼ਰ ਕਿੰਨੇ ਸਾਲ ਤੋਂ ਸ਼ੁਰੂ ਹੋਇਆ?
ਐਕਚੁਅਲੀ ਮੈਂ ਗਾਇਕੀ ਤਾਂ ਕਾਫੀ ਟਾਈਮ ਤੋਂ ਕਰ ਰਹੀ ਸੀ, ਮਤਲਬ that was only limited up to my studies, ਹੈ ਨਾ। ਮੇਰੀ ਕਾਲਜ ਲਾਈਫ, ਸਕੂਲ ਲਾਈਫ ਦੇ ਵਿੱਚ ਹਰ ਜਗ੍ਹਾ 'ਤੇ ਮੈਂ ਪਾਰਟੀਸਪੇਟ ਕਰਦੀ ਸੀ ਅਤੇ ਉਸ ਡਿਊਰੇਸ਼ਨ ਦੇ ਵਿੱਚ ਇਹ ਸੀ ਕਿ ਜਿਵੇਂ ਕਿ ਸਾਡੇ ਉੱਥੇ ਤੁਹਾਨੂੰ ਪਤਾ ਪੰਜਾਬੀ ਲੋਕ ਗੀਤ ਹੁੰਦੇ ਨੇ, ਬੋਲੀਆਂ ਪਾਉਣੀਆਂ, ਹੈ ਨਾ, ਅਤੇ ਅਲੱਗ ਅਲੱਗ ਤਰ੍ਹਾਂ ਦੇ ਭਜਨ ਗਾਉਂਦੇ ਸੀ ਅਸੀਂ ਸਕੂਲ ਦੇ ਵਿੱਚ। ਬਟ ਐਕਚੁਅਲ ਦੇ ਵਿੱਚ ਜੋ ਐਕਸਪੋਜ਼ਰ ਮੈਨੂੰ ਮਿਲਿਆ ਸੀ, ਮੈਨੂੰ ਆਹ ਇੱਕ ਪਿਛਲੇ 2022 ਤੋਂ ਹੀ ਹੋਇਆ ਹੈ ਕਿ ਜਦੋਂ ਮੈਨੂੰ ਮੇਰੀ ਮੀਟਿੰਗ ਜੋ ਸੀ ਸਿੱਧ ਗੁਰੂ ਨਾਲ ਹੋਈ ਸੀ। ਕਿਉਂਕਿ ਪਹਿਲਾਂ ਇਹ ਸੀਗਾ ਕਿ ਘਰਾਂ ਦੇ ਵਿੱਚ ਆਪਾਂ ਨੋਰਮਲੀ ਜੈਨੂਅਨਲੀ ਇਹ ਚੀਜ਼ਾਂ ਕਰਦੇ ਰਹਿੰਦੇ ਸੀਗੇ, ਜਿਵੇਂ ਕਿਸੇ ਦਾ ਵਿਆਹ ਹੋਣਾ ਉੱਥੇ ਗਾ ਲੈਣਾ, ਜਾਂ ਫਿਰ ਮਤਲਬ ਕਿ ਤੁਹਾਨੂੰ ਦੱਸਿਆ ਕਾਲਜ ਦੇ ਵਿੱਚ ਮੈਂ ਪਾਰਟੀਸਪੇਟ ਕਰਦੀ ਸੀ ਅਤੇ ਉੱਥੇ ਕਲੀ ਸਿੰਗਿੰਗ ਵਿੱਚ ਮੇਰਾ ਬਹੁਤ ਹੋਲਡ ਸੀਗਾ ਅਤੇ ਗਰੁੱਪ ਸੌਂਗਸ ਹੋ ਗਏ, ਮਿੱਟੀ ਦਾ ਬਾਵਾ ਮੈਨੂੰ ਜੋ ਕਾਲਜ ਦੇ ਵਿੱਚ ਬਾਵਾ ਬਾਵਾ ਕਹਿ ਕੇ ਬੁਲਾਉਂਦੇ ਸੀ, ਮੈਂ ਬਾਵਾ ਗਾਉਂਦੀ ਸੀ। ਤਾਂ ਇਸ ਤਰੀਕੇ ਨਾਲ ਮੇਰਾ ਜਿਹੜਾ ਸਾਰੀ ਡਿਊਰੇਸ਼ਨ ਦੇ ਵਿੱਚ ਮੇਰਾ ਕੰਮ ਚੱਲਦਾ ਗਿਆ। ਬਟ 2022 ਦੇ ਵਿੱਚ ਸਿੱਧ ਗੁਰੂ ਜੀ ਨੇ ਮੇਰੇ ਹਸਬੈਂਡ ਨੂੰ ਮਤਲਬ ਬੁਲਾ ਕੇ ਗਾਈਡ ਕੀਤਾ ਕਿ ਤੈਨੂੰ ਇਹਦਾ ਇੱਕ ਭਜਨ ਕੱਢਣਾ ਚਾਹੀਦਾ ਹੈ, ਕਿ ਇਹਦਾ ਪੂਰਾ ਸਕੋਪ ਹੈ।
and he should try it. ਅਤੇ ਮੇਰੇ ਹਸਬੈਂਡ ਨੇ ਮਤਲਬ ਕਿ ਪੂਰਾ ਇਨਫਲੂਐਂਸ ਹੋ ਕੇ, ਪੂਰਾ ਕੋਆਪਰੇਟ ਕਰਕੇ, ਪੂਰੀ ਕਹਿੰਦਾ ਇੱਕ ਕੰਧ ਵਾਂਗੂ ਮੇਰੇ ਨਾਲ ਆ ਕੇ ਖੜ੍ਹੇ ਹੋ ਗਏ ਕਿ ਤੂੰ ਕੀ ਕਰਨਾ ਹੈ ਕਰ, ਮੈਂ ਤੇਰੇ ਨਾਲ ਖੜ੍ਹਾ ਹੈ, ਹੈ ਨਾ। ਅਤੇ ਉਹਨਾਂ ਦੀ ਸਪੋਰਟ ਲਈ ਮੈਂ ਬਹੁਤ ਹੀ ਜ਼ਿਆਦਾ ਉਹਨਾਂ ਦੀ ਥੈਂਕਫੁਲ ਹਾਂ। ਅਦਰਵਾਈਜ਼ ਮਤਲਬ ਮੇਰੀ ਜੇ ਮੈਂ ਕਹੀਏ ਮੈਂ ਕਿਤੋਂ ਸਿੱਖਿਆ ਸੀਗਾ ਤਾਂ ਇਹ ਕਹਿ ਲਓ by God's grace that is learn from my mother's womb only, ਕਿਉਂਕਿ ਮੇਰੇ ਮੰਮੀ ਵੀ ਬਹੁਤ ਅੱਛਾ ਗਾਉਂਦੇ ਸੀਗੇ, but that was only limited up to house, ਘਰੇ ਹੀ ਕਰਦੇ ਸੀਗੇ। ਬਟ ਮੈਨੂੰ ਬਹੁਤ ਜ਼ਿਆਦਾ ਹੱਲਾਸ਼ੇਰੀ ਦਿੰਦੇ ਸੀ ਕਿ ਤੂੰ ਆਹ ਵੀ ਕਰ, ਤੂੰ ਆਹ ਵੀ ਲਰਨ ਕਰ, ਤੂੰ ਪਰਫੋਰਮ ਕਰ, ਹੈ ਨਾ। ਕਦੇ ਪੇਰੈਂਟਸ ਨੇ ਵੀ ਨਹੀਂ ਮਨਾ ਕੀਤਾ ਔਰ ਅੱਗੇ ਆ ਕੇ ਇਨਲੋਜ਼ ਇੰਨੇ ਅੱਛੇ ਮਿਲ ਗਏ ਕਿ ਉਹਨਾਂ ਨੇ ਪੂਰਾ ਮੈਨੂੰ ਮਤਲਬ ਗਾਈਡ ਕੀਤਾ, ਸਪੋਰਟ ਕੀਤਾ ਔਰ ਹੁਣ ਤੱਕ ਕਰ ਵੀ ਰਹੇ ਨੇ।
ਜਿਸ ਤਰ੍ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਫੀਮੇਲ ਆਰਟਿਸਟ ਨੂੰ ਬੜੀ ਪ੍ਰੋਬਲਮ ਹੈ, ਕੁੜੀਆਂ ਨੂੰ ਵਿਚਰਨਾ ਬੜਾ ਔਖਾ ਹੁੰਦਾ। ਤੁਹਾਡੇ ਘਰ ਦੇ ਤੁਹਾਡੇ ਪੇਰੈਂਟਸ ਐਗਰੀ ਨੇ?
ਕੰਪਲੀਟਲੀ ਅਗਰੀ ਕਰ ਰਹੇ ਨੇ। ਮੇਰੇ ਆਪਣੇ ਪੇਰੈਂਟਸ ਵੀ ਜੋ ਸੀ ਮੇਰੇ ਮੈਟਰਨਲ, ਹੈ ਨਾ, ਉਹ ਵੀ ਮੈਨੂੰ ਪੂਰਾ ਸਪੋਰਟ ਕਰਦੇ ਸੀ। ਮੈਂ ਤੁਹਾਨੂੰ ਦੱਸਿਆ, ਅਸੀਂ ਕੰਪੀਟੀਸ਼ਨ ਦੇ ਲਈ ਕਾਲਜ ਦੇ ਵਿੱਚ ਵੀ ਬਹੁਤ ਦੂਰ ਦੂਰ ਤੱਕ ਜਾਂਦੇ ਸੀ, ਕਦੇ ਬਠਿੰਡਾ ਸਾਈਡ, ਕਦੇ ਕਿਤੇ, ਕਦੇ ਕਿਤੇ, ਕਦੇ ਚੰਡੀਗੜ੍ਹ। ਤਾਂ ਮਤਲਬ ਮੇਰੇ ਪੇਰੈਂਟਸ ਨੇ ਵੀ ਨਹੀਂ ਕਦੇ ਮੈਨੂੰ ਮਨਾ ਕੀਤਾ ਔਰ ਮੈਨੂੰ ਮੁੰਡਿਆਂ ਵਾਂਗੂ ਟਰੀਟ ਕੀਤਾ। ਉਵੇਂ ਹੀ ਮੈਨੂੰ ਤੁਹਾਨੂੰ ਕਹਿ ਰਹੀ ਮੇਰੇ ਇਨਲੋਜ਼ ਵੀ ਇੱਦਾਂ ਦੇ ਮਿਲੇ ਕਿ ਉਹਨਾਂ ਨੇ ਮੈਨੂੰ ਮੇਰੇ ਹਸਬੈਂਡ ਦੇ ਬਰਾਬਰ ਇੱਕ ਮੁੰਡਾ ਹੀ ਟਰੀਟ ਕੀਤਾ ਹੈ, ਕਿਉਂਕਿ ਜਿੱਥੇ ਵੀ ਮੈਂ ਜਾਂਦੀ ਹਾਂ ਕਦੇ ਮੈਨੂੰ ਰੋਕਦੇ ਨਹੀਂ ਹੈਗੇ। ਇਹ ਗੱਲ ਵੱਖਰੀ ਹੈ ਕਿ ਮੈਂ ਆਪਣੇ ਨਾਲ ਆਪਣੇ ਮਾਸੀ ਨੂੰ, ਹੈ ਨਾ, ਜਾਂ ਫਿਰ ਮਤਲਬ ਜਿਹੜੇ ਮੇਰੇ ਮਾਂ ਤੋਂ ਵੀ ਵੱਧ ਕੇ ਨੇ, ਉਹਨਾਂ ਨੂੰ ਲੈ ਕੇ ਜਾਂਦੀ ਹਾਂ। ਮੇਰੀ ਕਜ਼ਨਸ ਨੇ, ਅਸੀਂ ਸਾਰੇ ਇਕੱਠੇ ਮੂਵ ਕਰਦੇ ਹਾਂ, ਪਰ ਕਦੇ ਵੀ ਇੱਦਾਂ ਇਹਨਾਂ ਨੇ ਕੋਈ ਸਮਾਜਿਕ ਇਹ ਸੰਗ ਹੈ ਜਾਂ ਕੋਈ ਮਤਲਬ ਇਨਸਲਟ ਮਹਿਸੂਸ ਹੋ ਰਹੀ ਹੈ, ਨਹੀਂ। ਮੈਨੂੰ ਮੇਰੇ ਸਹੁਰਿਆਂ ਵਿੱਚ ਵੀ ਸੇਮ ਰਿਸਪੈਕਟ ਮਿਲੀ ਆ, ਮੇਰੇ ਪੇਕਿਆਂ ਵਿੱਚ ਵੀ।
ਤੁਹਾਡੀ ਸਟੱਡੀ ਕਿੱਥੋਂ ਸ਼ੁਰੂ ਹੋਈ ਹੈ?
ਮੇਰੀ ਸਟੱਡੀ ਵੈਸੇ ਤਾਂ ਖੰਨੇ ਜੈਨ ਸਕੂਲ ਦੀ ਆ ਅਤੇ ਉਸ ਤੋਂ ਇਲਾਵਾ ਮੇਰੀ ਜੋ ਕਾਲਜ ਲਾਈਫ ਹੈ AS college Khanna, ਜਿਹੜਾ ਕੋਐਡ ਹੈ ਸਮਰਾਲਾ ਰੋਡ 'ਤੇ, ਅਤੇ ਜਿਹੜੀ ਮੇਰੀ ਮਤਲਬ ਮਾਸਟਰਜ਼ ਹੈ, ਐਮਕੌਮ ਹੈ, ਉਹ ਮੇਰੀ ਹੋਈ ਆ ਦੁਰਾਹਾ ਨੈਸ਼ਨਲ ਕਾਲਜ ਤੋਂ ਅਤੇ ਮੇਰੀ BEd Bathinda side Goniana side ਹੋਈ ਆ, ਅਕਲੀਆ ਕਾਲਜ ਦੇ ਉੱਤੋਂ ਹੋਈ ਹੈ। ਮੇਰੇ ਜਿਹੜੇ ਦੁਰਾਹੇ ਕਾਲਜ ਦੇ ਪ੍ਰਿੰਸੀਪਲ ਸਰ ਨੇ, ਕਾਲਜ ਦੇ ਵਿੱਚ ਐਂਟਰੀ ਹੋਈ ਸੀ, ਮਤਲਬ ਮੈਨੂੰ ਉਹ ਫਸਟ ਡੇ ਯਾਦ ਹੈ ਕਿ ਜਦੋਂ ਸਰ ਨੇ ਮੈਨੂੰ ਕਿਹਾ ਕਿ ਬੇਟਾ ਆਓ, ਪਹਿਲਾਂ ਮੈਨੂੰ ਇਹ ਦੱਸੋ ਤੁਹਾਨੂੰ ਕਲੀ ਦੀ ਤਿਆਰੀ ਕੌਣ ਕਰਾਉਂਦਾ ਹੈ, ਤੁਹਾਡੇ ਫੋਕ Song ਦੀ ਤਿਆਰੀ ਕੌਣ ਕਰਾਉਂਦਾ? ਸਰ ਨੇ ਇਮੀਡੀਏਟਲੀ ਇੰਨਾ ਮਤਲਬ ਕਹਿੰਦੇ that was the biggest cooperation from any outsider, because ਮੈਂ ਇੰਨੀ ਕਨੈਕਟਡ ਨਹੀਂ ਸੀ ਉਹਨਾਂ ਨਾਲ। ਕਾਲਜ ਦੇ ਵਿੱਚ ਜਾਂਦੇ ਹੀ ਇੱਕ ਕਹਿੰਦੇ VIP treatment ਮਿਲਣਾ, it was marvellous. ਅਤੇ ਇਮੀਡੀਏਟਲੀ ਸਰ ਨੇ ਮਤਲਬ ਕਿ ਮੇਰੇ ਕੋਚ ਜਿਹੜੇ ਸੀ ਉਹਨਾਂ ਨੂੰ ਕਾਲ ਕਰਕੇ ਬੁਲਾਇਆ ਕਿ ਨਹੀਂ, ਤੁਸੀਂ ਆਓ, ਸਾਡੀ ਅਗਲੀ ਪਰਫੋਰਮੈਂਸ ਸਾਰੇ ਤੁਸੀਂ ਰੈਡੀ ਕਰਵਾਉਣੀਆਂ ਨੇ। He was one of the best man I have seen in my life.
So Rajni Sharma ji ਦੇ ਨਾਲ ਅਸੀਂ ਗੱਲਾਂ ਹੋਰ ਵੀ ਕਰਾਂਗੇ, ਉਹਨਾਂ ਦੇ ਬਚਪਨ ਦੀਆਂ ਗੱਲਾਂ ਕਰਾਂਗੇ, ਸਟੱਡੀ ਬਾਰੇ ਵੀ ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ, ਉਹਨਾਂ ਨੇ ਬੜੇ ਪਿਆਰ ਅਤੇ ਬੜੇ ਸਤਿਕਾਰ ਦੇ ਨਾਲ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸੋ ਮੈਂ ਤੁਹਾਡੀ ਵੀ ਫਰਮਾਇਸ਼ ਹੈ ਵੀ PB 26 news ਦੇ ਸਰੋਤਿਆਂ ਦੀ ਵੀ Rajni Sharma ਤੋਂ ਪੰਜਾਬ ਦਾ ਲੋਕ ਤੱਥ ਗੀਤ, ਜਿਹੜਾ ਕਿ ਜਿੱਥੋਂ ਪਛਾਣ ਬਣੀ ਹੈ, ਬੋਲ ਮਿੱਟੀ ਦਿਆ ਬਾਵਿਆ, ਅਨੇਕਾਂ ਵੱਡੇ ਵੱਡੇ ਆਵਾਜ਼ਾਂ ਨੇ, ਵੱਡੇ ਵੱਡੇ ਫਨਕਾਰਾਂ ਨੇ ਗਾਇਆ, ਅੱਜ Rajni Sharma ਜੀ ਤੋਂ ਆਪਾਂ ਸੁਣਦੇ ਹਾਂ।
ਜਿਹੜੀਆਂ ਸੂਰਤਾਂ ਚੜ੍ਹਨ ਚੁਬਾਰਿਆਂ 'ਤੇ, ਇੱਕ ਦਿਨ ਚਿਖਾ ਵਿੱਚ ਸੜਦੀਆਂ ਵੇਖੀਆਂ ਮੈਂ। ਜਿਨ੍ਹਾਂ ਜ਼ੁਲਫਾਂ ਨੂੰ ਅਤਰ ਫੁੱਲੇ ਲੱਗੇ, ਵਾਂਗ ਕਾਸ ਦੇ ਸੜਦੀਆਂ ਵੇਖੀਆਂ ਮੈਂ। ਛੱਜੂ ਰਾਮਾ ਉਹ ਸੂਰਤਾਂ ਛੱਡ ਜਹਾਨ ਗਈਆਂ, ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ, ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਹੋ ਬੋਲ ਮਿੱਟੀ ਦਿਆ ਬਾਵਿਆ ਹੋਏ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਹੋਏ ਮੇਰਾ ਸੋਹਣਾ ਮਾਹੀ, ਆ ਜਾ ਹੋ ਮਿੱਟੀ ਦਾ ਮੈਂ ਬਾਵਾ ਬਣਾਇਆ, ਮਿੱਟੀ ਦਾ ਮੈਂ ਬਾਵਾ ਬਣਾਇਆ, ਉੱਤੇ ਚਾ ਦਿੱਤੀ ਆ ਖੇਸੀ। ਹੋ ਵਤਨਾਂ ਵਾਲੇ ਮਾਣ ਕਰਨ, ਕੀ ਮੈਂ ਮਾਣ ਕਰਾਂ ਪਰਦੇਸੀ। ਹੋ ਮੇਰਾ ਸੋਹਣਾ ਮਾਹੀ, ਆ ਜਾ ਹੋ।
ਜਿਵੇਂ ਕਿ ਗੱਲਾਂ ਬਾਤਾਂ ਲਗਾਤਾਰ ਹੀ ਤੁਹਾਡੇ ਸਨਮੁਖ ਹਾਜ਼ਰ ਕਰ ਰਹੇ ਹਾਂ ਔਰ ਪੰਜਾਬ ਦੀ ਨਾਮਵਰ ਗਾਇਕਾ Rajni Sharma ਜੀ, ਅੱਜ ਉਹਨਾਂ ਦੇ ਨਾਲ ਅਸੀਂ ਕੁਝ ਖੱਟੀਆਂ, ਕੁਝ ਮਿੱਠੀਆਂ, ਕੁਝ ਪੁਰਾਣੀਆਂ ਅਤੇ ਕੁਝ ਨਵੀਆਂ ਯਾਦਾਂ ਤਾਜ਼ੀਆਂ ਕਰ ਰਹੇ ਹਾਂ। ਸੋ ਮੈਂ ਮੈਡਮ ਜੀ ਤੁਹਾਡਾ welcome, ਔਰ ਤੁਹਾਡੇ ਨਾਲ ਮੈਂ ਇਹ ਗੱਲ ਕਰਨਾ ਚਾਹੁੰਦਾ, ਤੁਸੀਂ ਕਿਹੜੇ ਫੀਮੇਲ ਆਰਟਿਸਟ ਤੋਂ ਪ੍ਰਭਾਵਿਤ ਹੋ ਕੇ ਤੁਹਾਨੂੰ ਲੱਗਿਆ ਵੀ ਮੈਂ ਵੀ ਇਸ ਲਾਈਨ ਦੇ ਵਿੱਚ ਆਪਣੀਆਂ ਪੈੜਾਂ ਮਜ਼ਬੂਤ?
ਐਕਚੁਅਲੀ ਮੈਂ ਪੰਜਾਬ ਦੀ ਕੋਇਲ ਸੁਰਿੰਦਰ ਕੌਰ ਜੀ ਦੇ ਗਾਣੇ ਛੋਟੇ ਹੁੰਦੇ ਤੋਂ ਹੀ ਬਹੁਤ ਸੁਣਦੀ ਸੀ ਅਤੇ ਜਦੋਂ ਵੀ ਉਹਨਾਂ ਦਾ ਕੋਈ Song ਸੁਣਨਾ, ਉਹਨੂੰ ਮੈਂ ਤਿਆਰ ਕਰਨਾ, ਯਾਦ ਕਰਨਾ ਨਾ ਅਤੇ ਪਰਫੋਰਮ ਕਰਨਾ ਸਕੂਲ ਦੇ ਵਿੱਚ ਵੀ, ਕਾਲਜ ਦੇ ਵਿੱਚ ਵੀ, and it was a great experience for me, ਹੈ ਨਾ। ਅਤੇ ਮੈਂ ਉਹਨਾਂ ਦੇ ਗਾਣੇ ਜਿਵੇਂ ਤਰ੍ਹਾਂ ਤਰ੍ਹਾਂ ਦੇ ਗਾਣੇ ਸੁਣਦੀ ਸੀ ਅਤੇ ਇੱਕ ਗਾਣਾ ਹੈ ਇੱਕ ਮੇਰੀ ਅੱਖ ਗਾਸ਼ਨੀ, it was one of my favourite Song. ਔਰ ਮੈਂ ਹਰ ਜਗ੍ਹਾ 'ਤੇ ਜਿੱਥੇ ਵੀ ਜਾਣਾ, ਮਤਲਬ ਆਪਣੇ ਮਦਰ ਦੇ ਨਾਲ ਅਸੀਂ ਦੋਨਾਂ ਨੇ ਰਲ ਮਿਲ ਕੇ, ਮੇਰੀ ਕਜ਼ਨਸ ਨੇ ਮਿਲ ਕੇ ਇਹਨੂੰ ਜ਼ਰੂਰ ਗਾਉਂਦੇ ਹੁੰਦੇ ਸੀ ਹਰ ਜਗ੍ਹਾ ਦੇ ਉੱਤੇ।
ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੀ ਨੀਂਦਰੇ ਨੇ ਮਾਰਿਆ ਨੀ, ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ ਨੀ। ਇੱਕ ਮੇਰੀ ਸੱਸ ਨੀ ਬੁਰੀ ਭੈੜੀ, ਰੋਏ ਦੀ ਕਿੱਕਰ ਨਾਲੋਂ ਕਾਲੀ ਨੀ, ਗਾਲ ਦਿੰਦੀ ਪੁੱਤ ਵੀਰ ਦੀ, ਨਾਲੇ ਮਾਪਿਆਂ ਨੂੰ ਦਿੰਦੀ ਏ ਗਾਲੀ। ਕਿ ਕਿਹੜਾ ਹੋਸ ਚੰਦਰੀ ਦਾ, ਮੈਂ ਕਿਹੜਾ ਹੋਸ ਚੰਦਰੀ ਦਾ, ਹਾਏ ਨੀ ਲਾਚੀਆਂ ਦਾ ਖੇਤ ਉਜਾੜਿਆ ਨੀ, ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ ਨੀ, ਸ਼ੀਸ਼ੇ ਨੂੰ ਤਰੇੜ ਪੈ ਗਈ।
ਬੜੇ ਵੱਡੇ ਵੱਡੇ ਗਾਣੇ ਨੇ, ਜਿਵੇਂ ਕਿ ਮਰਹੂਮ ਗਾਇਕਾ ਪੰਜਾਬ ਦੀ ਕੋਇਲ ਵਰਗੀ ਆਵਾਜ਼ ਦਾ ਖਿਤਾਬ ਮਿਲਿਆ surinderkaur ਜੀ। ਸੋ ਉਹਨਾਂ ਦੇ ਗੀਤਾਂ ਨੂੰ ਗਾਉਣ ਵਾਸਤੇ ਹਿੱਕ ਦੇ ਵਿੱਚ ਦਮ ਤੇ ਹੌਸਲਾ ਚਾਹੀਦਾ। Rajni sharma ਜੀ ਨੇ ਸਾਡੇ ਨਾਲ ਜਿਵੇਂ ਕਿ ਬੋਲ ਮਿੱਟੀ ਦੇ ਬਾਵਿਆ ਪੰਜਾਬ ਦਾ ਲੋਕ ਤੱਥ ਗੀਤ ਦੀਆਂ ਲਾਈਨਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸੋ ਮੈਂ ਅਗਲੀ ਗੱਲਬਾਤ ਇਹਨਾਂ ਦੇ ਨਾਲ ਤੁਹਾਡੇ ਸਨਮੁਖ ਹਾਜ਼ਰ ਕਰਨਾ ਚਾਹੁੰਦਾ। ਇਹਨਾਂ ਦਾ ਸ਼ੁਰੂਆਤ ਤੋਂ ਕਿਹੜਾ ਇਹਨਾਂ ਦਾ ਭਜਨ ਤੇ ਕਿਹੜਾ ਇਹਨਾਂ ਦਾ ਗਾਣਾ?
ਸਭ ਤੋਂ ਪਹਿਲਾਂ ਮੇਰਾ ਜੋ ਭਜਨ ਸੀ ਇੱਕੋ ਅਰਦਾਸ ਹੈ, ਔਰ ਉਹ Jaspreet Singh true heart studio ਤੋਂ ਰਿਕਾਰਡ ਕੀਤਾ ਗਿਆ ਸੀਗਾ। ਅਤੇ ਇਹ ਜੋ ਭਜਨ ਹੈ ਮਤਲਬ ਕਿ ਜੋ RDX company Gurmeet Singh Jeeta Singh ji ਦੇ ਥਰੂ ਇਹ ਮਤਲਬ ਕਿ ਰਿਲੀਜ਼ ਕੀਤਾ ਗਿਆ ਸੀ। ਔਰ ਮੇਰੇ ਭਜਨ ਨੂੰ ਮਤਲਬ ਬਹੁਤ ਪੋਜ਼ੀਟਿਵ ਰਿਸਪੋਂਸ ਮਿਲਿਆ ਸੀ, ਕਿਉਂਕਿ ਮੈਂ ਜਿੱਥੇ ਵੀ ਜਾਂਦੀ ਸੀ ਸਾਰੇ ਮੈਨੂੰ ਇਹੀ ਕਹਿੰਦੇ ਸੀਗੇ ਕਿ ਸਵੇਰੇ ਉੱਠਦੇ ਸਾਰ ਨਾ ਰਜਨੀ, ਸਾਡੇ ਦਿਮਾਗ ਦੇ ਵਿੱਚ ਇਹੀ ਆਉਂਦਾ ਏ, ਸਾਨੂੰ ਚਰਨਾਂ ਤੋਂ ਦੂਰ ਨਾ ਕਰੀਂ, ਸਾਨੂੰ ਚਰਨਾਂ ਤੋਂ ਦੂਰ ਨਾ ਕਰੀਂ। ਐਕਚੁਅਲੀ ਮੈਂ ਨਿਧੀ ਸਾਹਿਲ ਦਾ ਵੀ ਇੱਕ ਮਤਲਬ ਜਿਵੇਂ ਸਿੰਗਰ ਹੈ ਦਿੱਲੀ ਸਾਈਡ ਦੇ, ਉਹ ਮੈਮ ਦਾ ਭਜਨ ਸੀਗਾ ਇੱਕ ਮਤਲਬ ਗੁਰੂ ਜੀ ਦੇ ਉੱਤੇ ਸੀਗਾ, ਕਿਉਂਕਿ ਮੈਂ ਗੁਰੂ ਜੀ ਦੀ ਵੀ ਮਤਲਬ ਫੋਲੋਅਰ ਹਾਂ ਅਤੇ ਮੈਨੂੰ ਬੜਾ ਮਾਣ ਹੁੰਦਾ ਏ ਅਤੇ ਮੈਂ ਬਹੁਤ ਹੀ ਇਨਫਲੂਐਂਸਡ ਹਾਂ ਉਹਨਾਂ ਤੋਂ। ਅਤੇ ਉਹਦੇ ਭਜਨ ਨੂੰ ਸੁਣ ਕੇ ਨਾ ਮਤਲਬ ਕਿ ਮੇਰੇ ਮਨ 'ਚੋਂ ਇੱਕੋ ਹੀ ਆਵਾਜ਼ ਨਿਕਲਦੀ ਸੀਗੀ, ਹੇ ਗੁਰੂ ਜੀ ਮੈਨੂੰ ਚਰਨਾਂ ਤੋਂ ਦੂਰ ਨਾ ਕਰਨਾ। ਕਿਉਂਕਿ ਸਿੱਧ ਗੁਰੂ ਤੋਂ ਪਹਿਲਾਂ ਉਹਨਾਂ ਨਾਲ ਵੀ ਮੈਂ ਕਨੈਕਟਡ ਸੀਗੀ, ਉਹਨਾਂ ਦੇ ਵੀ ਬੜੇ ਕੀਰਤਨ ਕੀਤੇ ਆ ਮੈਂ। ਅਤੇ ਹੁਣ ਉਸ ਭਜਨ ਤੋਂ ਇਨਫਲੂਐਂਸ ਹੋ ਕੇ ਮੈਂ ਜਸਪ੍ਰੀਤ ਭਈਆ ਨੂੰ ਕਿਹਾ, ਮੈਂ ਕਿਹਾ ਕਿ ਕੋਈ ਇੱਦਾਂ ਦਾ ਭਜਨ ਲੱਭੋ ਜਿਹੜਾ ਸਿੱਧਾ ਦਿਲ 'ਤੇ ਵੱਜੇ ਜਾ ਕੇ, ਕੋਈ ਬੰਦਾ ਕਹੇ ਵੀ ਹਾਂ ਉੱਠਦੇ ਸਾਰ ਕੀ ਸੌਂਦੇ ਬਹਿੰਦੇ ਮੈਨੂੰ ਇੱਕੋ ਯਾਦ ਆਉਂਦੀ ਹੈ ਲਾਈਨ। ਗੱਲ ਉਹੀ ਹੋਈ ਜੋ ਮੈਂ ਸੋਚਦੀ ਸੀ ਕਿ ਇੱਕ ਚਰਨਾਂ ਤੋਂ ਦੂਰ ਨਾ ਕਰੀਂ, ਹੈ ਨਾ। ਤੇਰੀ ਕਿਰਪਾ ਨਾਲ ਕਾਰੋਬਾਰ ਚੱਲਦੇ, ਬਹੁਤੀ ਦੌਲਤਾਂ ਤੇ ਸ਼ੋਹਰਤਾਂ ਦੀ ਭੁੱਖ ਨਾ, ਤੇਰੇ ਨਾਮ ਦਾ ਸਹਾਰਾ ਮੇਰੇ ਦਾਤਿਆ, ਨੇੜੇ ਆਉਣ ਦਿੰਦਾ ਕਦੇ ਕੋਈ ਦੁੱਖ ਨਾ। ਤੇਰੀ ਰਜ਼ਾ ਵਿੱਚ ਰਹਿ ਕੇ ਦਿਨ ਕੱਟਣੇ, ਰਜ਼ਾ ਵਿੱਚ ਰਹਿ ਕੇ ਦਿਨ ਕੱਟਣੇ, ਕਦੇ ਮਨ 'ਚ ਫਿਤੂਰ ਨਾ ਭਰੀਂ। ਇੱਕੋ ਅਰਦਾਸ ਮੇਰੇ ਦਾਤਿਆ, ਮੈਨੂੰ ਚਰਨਾਂ ਤੋਂ ਦੂਰ ਨਾ ਕਰੀਂ।
ਇੱਕੋ ਅਰਦਾਸ ਮੇਰੇ ਮਾਲਕਾ, ਸਾਨੂੰ ਚਰਨਾਂ ਤੋਂ ਦੂਰ ਨਾ ਕਰੀਂ, ਸਾਨੂੰ ਚਰਨਾਂ ਤੋਂ ਦੂਰ ਨਾ ਕਰੀਂ। ਸਿੱਧ ਗੁਰੂ ਜੀ ਦੀ ਬਹੁਤ ਮਿਹਰਬਾਨੀ ਸੀ, ਬਹੁਤ ਕਿਰਪਾ ਹੈ, ਹੈ ਨਾ, ਮੇਰੇ 'ਤੇ, ਕਿਉਂਕਿ ਉਹਨਾਂ ਦਾ ਜੋ ਆਸ਼ਰਮ ਹੈ ਉਹ ਮੇਰਾ ਮਾਇਕਾ ਹੈ ਔਰ ਜੋ ਗੁਰੂ ਜੀ ਨੇ ਉਹ ਮੇਰੇ ਫਾਦਰ ਨੇ, ਹੈ ਨਾ। ਇੱਕ ਕਹਿੰਦੇ ਨੇ ਕਿ ਧੀ ਅਤੇ ਪਿਓ ਦਾ ਜੋ ਰਿਸ਼ਤਾ ਹੈ ਉਹ ਥਰੂ ਆਊਟ ਦਾ ਲਾਈਫ ਕਦੇ ਖਤਮ ਹੋ ਹੀ ਨਹੀਂ ਸਕਦਾ। ਮੈਂ ਫਿਲਹਾਲ ਦੀ ਘੜੀ ਤਾਂ ਭਈਆ ਗਰੋ ਕਰ ਰਹੀ ਹਾਂ, ਹੈ ਨਾ। ਜਿਵੇਂ ਕਿ ਮੈਂ ਪਟਿਆਲੇ ਵੀ ਗਾਇਆ ਏ, ਮੈਂ ਚੰਡੀਗੜ੍ਹ ਵੀ ਗਾਇਆ ਏ ਅਤੇ ਮੈਂ ਲੁਧਿਆਣੇ ਸਾਈਡ ਵੀ ਪਰਫੋਰਮ ਕਰਕੇ ਆਈ ਹਾਂ। ਅਤੇ ਜਿੱਥੇ ਜਿੱਥੇ ਕੋਈ ਸੰਗਤ ਬੁਲਾਉਂਦੀ ਹੈ, ਜਿਵੇਂ ਜਿਵੇਂ ਬੁਲਾਉਂਦੀ ਰਹੇਗੀ, ਇੰਡੀਆ 'ਚ, ਇੰਡੀਆ ਤੋਂ ਬਾਹਰ ਵੀ ਮੌਕਾ ਮਿਲੇ ਤਾਂ ਅਸੀਂ ਜ਼ਰੂਰ ਜਾਵਾਂਗੇ। ਸਾਰੇ ਮੇਰੇ ਨਾਲ ਕੰਟੈਕਟ ਕਰ ਰਹੇ ਸੀਗੇ, ਬਟ ਇਸ ਦੇ ਵਿੱਚ ਤੁਹਾਨੂੰ ਦੱਸਿਆ ਜਸਪ੍ਰੀਤ ਜਿਹੜੇ ਭਈਆ ਨੇ, ਹਾਂਜੀ, ਮੇਰੀ ਟੀਮ ਹੈ ਸਾਰੀ, ਉਹ ਮੈਨੂੰ ਸਾਰੀ ਪੂਰੀ ਕੋਆਪਰੇਟ ਕਰ ਰਹੀ ਹੈ। ਉਹਨਾਂ ਨੂੰ ਪਤਾ ਕਿ ਇਹ ਨਵੀਂ ਹੈਗੀ ਆ ਅਤੇ ਮਤਲਬ ਕਿ ਕਦੇ ਵੀ ਉਹਨਾਂ ਨੇ ਮੈਨੂੰ ਪਿੱਠ ਨਹੀਂ ਦਿਖਾਈ ਹੈ। ਆਉਂਦੇ ਦਰ 'ਤੇ ਸਵਾਲੀ ਕੋਈ ਮੁੜਦਾ ਨਾ ਖਾਲੀ, ਆਉਂਦੇ ਦਰ 'ਤੇ ਸਵਾਲੀ ਕੋਈ ਮੁੜਦਾ ਨਾ ਖਾਲੀ, ਤੇਰੀ ਰਹਿਮਤਾਂ ਦਾ ਵਰਦਾ ਏ ਮੀਂਹ ਦਾਤੀਏ, ਰਹਿਮਤਾਂ ਦਾ ਵਰਦਾ ਏ ਮੀਂਹ ਦਾਤੀਏ। ਅੱਖੀਆਂ ਨੂੰ ਜਦੋਂ ਦੇ ਦੀਦਾਰ ਹੋ ਗਏ, ਜਾਣ ਨੂੰ ਨਾ ਕਰਦਾ ਏ ਜੀ ਦਾਤੀਏ। ਅੱਖੀਆਂ ਨੂੰ ਜਦੋਂ ਦੇ ਦੀਦਾਰ ਹੋ ਗਏ, ਜਾਣ ਨੂੰ ਨਾ ਕਰਦਾ ਏ ਜੀ ਦਾਤੀਏ। ਦਿਲ ਵਿੱਚ ਚਾਅ ਸੀਗਾ ਬੜੇ ਚਿਰ ਦਾ, ਮੰਦਰਾਂ 'ਚ ਆ ਕੇ ਮੈਂ ਨਿਹਾਲ ਹੋ ਗਈ। ਜਗਮਗ ਤੇਰੇ ਨਾਂ ਦੀ ਜੋਤ ਜਗਦੀ, ਸਮਝ ਨਾ ਆਵੇ ਕੀ ਕਮਾਲ ਹੋ ਗਈ। ਤੇਰੇ ਨਾਮ ਦੇ ਦੀਵਾਨੇ ਵਿੱਚ ਘੁੰਮਦੇ ਜ਼ਮਾਨੇ, ਤੇਰੇ ਨਾਮ ਦੇ ਦੀਵਾਨੇ ਵਿੱਚ ਘੁੰਮਦੇ ਜ਼ਮਾਨੇ, ਐਸਾ ਕੀ ਲਿਆਏ ਅਸੀਂ ਪੀ ਦਾਤੀਏ, ਕੀ ਲਿਆਏ ਅਸੀਂ ਪੀ ਦਾਤੀਏ। ਅੱਖੀਆਂ ਨੂੰ ਜਦੋਂ ਦੇ ਦੀਦਾਰ ਹੋ ਗਏ, ਜਾਣ ਨੂੰ ਨਾ ਕਰਦਾ ਏ ਜੀ ਦਾਤੀਏ। ਅੱਖੀਆਂ ਨੂੰ ਜਦੋਂ ਦੇ ਦੀਦਾਰ ਹੋ ਗਏ, ਜਾਣ ਨੂੰ ਨਾ ਕਰਦਾ ਏ ਜੀ ਦਾਤੀਏ। ਸਤਿਗੁਰੂ ਮੈਂ ਤੇਰੀ ਪਤੰਗ, ਦਾਤਾ ਮੈਂ ਤੇਰੀ ਪਤੰਗ, ਹਵਾ ਵਿੱਚ ਉੱਡਦੀ ਜਾਵਾਂਗੀ, ਹਵਾ ਵਿੱਚ ਉੱਡਦੀ ਜਾਵਾਂਗੀ। ਸਾਈਆਂ ਡੋਰ ਹੱਥੋਂ ਛੱਡੀ ਨਾ ਮੈਂ ਕੱਟੀ ਜਾਵਾਂਗੀ, ਦਾਤਾ ਡੋਰ ਹੱਥੋਂ ਛੱਡੀ ਨਾ ਮੈਂ ਕੱਟੀ ਜਾਵਾਂਗੀ। ਬੜੀ ਮੁਸ਼ਕਿਲ ਦੇ ਨਾਲ ਮਿਲਿਆ ਮੈਨੂੰ ਤੇਰਾ ਸਹਾਰਾ ਏ ਦਾਤਾ, ਤੇਰਾ ਸਹਾਰਾ ਏ। ਮੈਨੂੰ ਇੱਕੋ ਆਸਰਾ ਤੇਰਾ, ਨਾਲੇ ਤੇਰਾ ਸਹਾਰਾ ਏ ਬਾਬਾ, ਤੇਰਾ ਸਹਾਰਾ ਏ। ਹੁਣ ਤੇਰੇ ਹੀ ਭਰੋਸੇ, ਹੁਣ ਤੇਰੇ ਹੀ ਭਰੋਸੇ, ਹਵਾ ਵਿੱਚ ਉੱਡਦੀ ਜਾਵਾਂਗੀ। ਸਾਈਆਂ ਡੋਰ ਹੱਥੋਂ ਛੱਡੀ ਨਾ ਮੈਂ ਕੱਟੀ ਜਾਵਾਂਗੀ। ਮੈਨੂੰ ਮਾਣ ਤੇਰੀ ਇਸ ਰਹਿਮਤ ਦਾ, ਮੇਰੇ ਮਾਨ ਨੂੰ ਸਤਿਗੁਰੂ ਤੋੜੀ ਨਾ। ਮੈਂ ਆਇਆ ਦਰ ਤੇਰੇ ਤੇ, ਮੈਨੂੰ ਖਾਲੀ ਸਾਈਆਂ ਮੋੜੀ ਨਾ, ਮੈਨੂੰ ਖਾਲੀ ਸਾਈਆਂ ਮੋੜੀ ਨਾ। ਜੈ ਗੁਰੂ ਜੀ ਜੈ ਗੁਰੂ ਜੀ ਜਪੀ ਜਾਨੀ ਆਂ, ਗੁੱਡੀ ਮੇਰੀ ਅੰਬਰਾਂ ਤੇ ਚੜ੍ਹੀ ਜਾਂਦੀ ਆ। ਜੈ ਗੁਰੂ ਜੀ ਜੈ ਗੁਰੂ ਜੀ ਜਪੀ ਜਾਨੀ ਆਂ, ਗੁੱਡੀ ਮੇਰੀ ਅੰਬਰਾਂ ਤੇ ਚੜ੍ਹੀ ਜਾਂਦੀ ਆ। ਤੂੰ ਜੇ ਛੱਡੀ ਡੋਰ ਮੇਰੀ ਗੁੱਡੀ ਕੱਟ ਜਾਵੇਗੀ, ਤੇਰੇ ਬਿਨਾਂ ਦਾਤਾ ਇਹ ਕੁਝ ਨਾ ਕਰ ਪਾਏਗੀ। ਦੁਨੀਆ ਦੇ ਨਾਲ ਪੇਚ ਲਾਈ ਜਾਂਦੀ ਆ, ਗੁੱਡੀ ਮੇਰੀ ਅੰਬਰਾਂ ਤੇ ਚੜ੍ਹੀ ਜਾਂਦੀ ਆ। ਜੈ ਗੁਰੂ ਜੀ ਜੈ ਗੁਰੂ ਜੀ ਜਪੀ ਜਾਨੀ ਆ, ਗੁੱਡੀ ਮੇਰੀ ਅੰਬਰਾਂ ਤੇ ਚੜ੍ਹੀ ਜਾਂਦੀ ਆ। ਹਾਏ ਗੁੱਡੀ ਮੇਰੀ ਅੰਬਰਾਂ ਤੇ ਚੜ੍ਹੀ ਜਾਂਦੀ ਆ।
ਮੈਂ rajnisharma, ਮੈਂ ਤੁਹਾਡੇ ਸਾਰਿਆਂ ਨੂੰ, ਮਤਲਬ ਪੂਰੀ ਸੰਗਤ ਨੂੰ, ਪੂਰੀ ਸੰਗਤ ਹੀ ਹੈ, ਜਿੰਨੇ ਵੀ ਲੋਕ ਮੇਰੇ ਨਾਲ ਇਨਵੋਲਵ ਨੇ ਐਜ਼ ਅ ਡਿਵੋਸ਼ਨਲ ਸਿੰਗਰ, ਮੈਂ ਸਭ ਤੋਂ ਪਹਿਲਾਂ ਆਪਣੇ ਗੁਰੂ ਜੀ ਦਾ ਮਤਲਬ ਕਿ ਧੰਨਵਾਦ ਕਰੂੰਗੀ ਕਿ ਉਹਨਾਂ ਨੇ, ਸਿੱਧ ਗੁਰੂ ਜੀ ਨੇ, ਜਿਨ੍ਹਾਂ ਨੇ ਮੈਨੂੰ ਇਸ ਮੁਕਾਮ 'ਤੇ ਲੈ ਕੇ ਆਏ ਨੇ, ਕਿਉਂਕਿ ਜੇ ਉਹ ਮੇਰੇ ਘਰੇ ਨਾ ਕਹਿੰਦੇ ਇੱਕ ਵਾਰ ਵੀ ਨਾ, ਤਾਂ ਹੋ ਸਕਦਾ ਕਿ ਮੈਂ ਅੱਜ ਜਿੱਥੇ ਹੈਗੀ ਮੈਂ ਉੱਥੇ ਨਾ ਹੁੰਦੀ। ਉਹ ਹਮੇਸ਼ਾ ਮੈਨੂੰ ਇਹੀ ਕਹਿੰਦੇ ਆ ਕਿ ਰਜਨੀ ਗੁੱਡੀ, ਤੇਰੀ ਗੁੱਡੀ ਚੜ੍ਹੀ ਜਾਣੀ ਆ। ਅਤੇ ਮੈਂ ਉਹਨਾਂ ਨੂੰ ਹੁਣ ਵੀ ਪ੍ਰੇ ਕਰੂੰਗੀ, ਹਰ ਪਲ ਮੇਰਾ ਹਰ ਸ਼ਵਾਸ ਜੋ ਹੈ, ਮੈਂ ਉਹਨਾਂ ਦੀ ਥੈਂਕਫੁਲ ਹਾਂ, ਕੰਪਲੀਟਲੀ ਗ੍ਰੇਸ਼ੀਅਸ ਹਾਂ ਕਿ ਮੈਨੂੰ ਉਹ ਇਸ ਮੁਕਾਮ ਤੱਕ ਉਹਨਾਂ ਦੀ ਬਲੈਸਿੰਗਸ ਲੈ ਕੇ ਆਈਆਂ ਨੇ ਅਤੇ ਅੱਗੇ ਵੀ ਉਹ ਮੈਨੂੰ ਲੈ ਕੇ ਜਾਂਦੇ ਰਹਿਣਗੇ। ਅਤੇ ਬਾਕੀ ਮੈਂ ਆਪਣੀ ਫੈਮਿਲੀ ਦਾ, ਆਪਣੇ ਫਰੈਂਡਸ ਦਾ, ਆਪਣੇ ਸਕੂਲ ਜਿੱਥੇ ਮੈਂ as a commerce lecturer working ਹਾਂ, ਉਹਨਾਂ ਸਭ ਦਾ, ਆਪਣੇ ਪ੍ਰਿੰਸੀਪਲ ਮੈਮ ਦਾ, ਆਪਣੇ ਪੂਰੇ ਸਟਾਫ ਦਾ, ਹੈ ਨਾ, ਅਤੇ ਮਤਲਬ ਕਿ ਨਿਧੀ ਗਰਗ ਜੋ ਹੈ, ਮਤਲਬ ਕਿ ਜਿਨ੍ਹਾਂ ਨੇ ਮੈਨੂੰ ਫੁੱਲ ਕੰਪਲੀਟਲੀ ਸਪੋਰਟ ਕੀਤਾ ਹੈ ਹਰ ਚੀਜ਼ ਦੇ ਵਿੱਚ, ਮੇਰੇ ਹਸਬੈਂਡ ਦਾ, ਕਿ ਮੈਂ ਪੂਰੀ ਕਹਿੰਦੇ ਨਾ ਇੱਕ ਫਾਇਰ ਵਾਲ ਦੀ ਤਰ੍ਹਾਂ ਖੜ੍ਹੀ ਹੋ ਕੇ ਹਰ ਹਰ ਪ੍ਰੋਬਲਮ ਨੂੰ ਫੇਸ ਕਰਕੇ, ਕੰਪਲੀਟ ਸਟਰਗਲ ਕਰਕੇ ਅੱਜ ਇੱਕ ਇਹੋ ਜਿਹੇ ਮੁਕਾਮ 'ਤੇ ਪਹੁੰਚੀ ਹਾਂ ਕਿ ਮੇਰੀ ਗੁੱਡੀ ਜਿਹੜੀ ਆ ਉਹ ਅੰਬਰਾਂ 'ਤੇ ਚੜ੍ਹ ਰਹੀ ਆ। ਔਰ ਮੈਨੂੰ ਪੂਰੀ ਉਮੀਦ ਹੈ ਕਿ ਮੇਰਾ ਪਰਮਾਤਮਾ, ਮੇਰੇ ਗੁਰੂ ਜੀ ਮੇਰੀ ਬਾਂਹ ਨਹੀਂ ਛੱਡਣਗੇ, ਮੇਰੀ ਮਾਤਾ ਰਾਣੀ ਮੈਨੂੰ ਇਹੋ ਜਿਹੇ ਮੁਕਾਮ 'ਤੇ ਲੈ ਕੇ ਜਾਣਗੇ ਕਿ ਤੁਸੀਂ ਸਾਰੇ ਕਹਿੰਦੇ ਆ ਨਾ ਕਿ ਦੁਨੀਆ ਦੇਖਦੀ ਰਹਿ ਜਾਏਗੀ। ਅਤੇ ਮੈਂ ਹੁਣ ਫਾਈਨਲੀ ਤੁਹਾਨੂੰ ਇੱਕ ਹੋਰ ਰਿਕੁਐਸਟ ਕਰਨਾ ਚਾਹੂੰਗੀ ਕਿ rajni sharma and party, ਸਾਡਾ ਕੰਟੈਕਟ ਨੰਬਰ ਹੈ 7901766749, ਇਸ 'ਤੇ ਕੰਟੈਕਟ ਕਰੋ। ਮੈਂ ਜਾਗਰਨ ਚੌਂਕੀ, ਮਾਤਾ ਦੀ ਚੌਂਕੀ, ਸਾਈਂ ਸੰਧਿਆ, ਹੈ ਨਾ, ਰਾਧਾ ਸ਼ਾਮ ਸੰਕੀਰਤਨ, ਖਾਟੂ ਸ਼ਾਮ ਸੰਕੀਰਤਨ, ਅਸੀਂ ਹਰ ਤਰ੍ਹਾਂ ਦੇ ਪ੍ਰੋਗਰਾਮ ਜੋ ਹੈ ਮਤਲਬ ਕਿ ਔਰਗਨਾਈਜ਼ ਕਰਦੇ ਹਾਂ। ਤੁਸੀਂ ਜਦ ਤੁਹਾਡਾ ਦਿਲ ਕਰੇ, ਤੁਸੀਂ ਮੈਨੂੰ ਬੁਲਾਉਣਾ ਚਾਹੋ ਤਾਂ ਮੈਂ ਮਤਲਬ ਕਿ I will try to fit into your pocket and
Will conduct the complete devotional event in very unique and different manner. Thank you so much. ਤੇ ਮੈਂ PB 26 news channel ਹੈ ਨਾ, ਸਰ ਸਰਬਜੀਤ ਸਰ, ਉਹਨਾਂ ਦੀ ਸਮੁੱਚੀ team the from the core of my heart ਮੈਂ thanks ਕਰਦੀ ਹਾਂ ਕਿ ਉਹ ਸਾਡੇ ਘਰ ਆਏ ਅਤੇ ਇੱਕ ਇੰਨਾ ਪਿਆਰਾ ਜਿਹਾ ਇੰਟਰਵਿਊ ਕੰਡਕਟ ਕੀਤਾ। ਅਤੇ ਤੁਸੀਂ ਐਜ਼ ਅ ਸੰਗਤ, as a my family member, ਮੈਂ ਤੁਹਾਡੇ ਸਾਰਿਆਂ ਨੂੰ ਰਿਕੁਐਸਟ ਕਰੂੰਗੀ ਕਿ ਤੁਸੀਂ ਮੇਰਾ ਇਹ ਇੰਟਰਵਿਊ ਜ਼ਰੂਰ ਦੇਖੋ, ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸੋ that ਕਿ ਇਹ ਹੋਰ ਅੱਛੇ ਅੱਛੇ ਜੋ ਹੈ ਮਤਲਬ ਕਿ ਵੱਡੀ ਵੱਡੀ ਪਰਸਨੈਲਿਟੀਜ਼ ਦੇ, ਮੇਰੇ ਤੋਂ ਵੀ ਬੜੇ ਬੜੇ ਪਰਸਨੈਲਿਟੀਜ਼ ਦੇ ਇੰਟਰਵਿਊਜ਼ ਲੈ ਕੇ ਆਉਣ ਅਤੇ ਮੈਂ ਦੁਬਾਰਾ ਵੀ ਤੁਹਾਡੇ ਨਾਲ ਰੂਬਰੂ ਹੋਵਾਂ।
ਸੋ rajni sharma Punjab ਦੀ ਪ੍ਰਸਿੱਧ ਲੋਕ ਗਾਇਕਾ, ਉਹਨਾਂ ਦੇ ਨਾਲ ਸਾਨੂੰ ਅੱਜ ਗੱਲਬਾਤ ਕਰਕੇ ਬੜਾ ਵਧੀਆ ਲੱਗਿਆ। ਔਰ ਧਾਰਮਿਕ ਪ੍ਰੋਗਰਾਮ ਦੀ ਸੰਪਰਕ ਕਰੋ, ਜਾਗਰਣ ਕਿਸੇ ਤਰ੍ਹਾਂ ਦੀ ਚੌਂਕੀ ਹੈ। ਖੰਨਾ ਪੂਰੀ ਦੁਨੀਆ ਦੇ ਵਿੱਚ ਗਿੰਨੀ ਬੁੱਕ 'ਚ ਨਾਮ ਹੈ, ਇਹ ਉੱਥੇ ਦੀ ਹੈ ਪੰਜਾਬ ਦੀ ਕੋਇਲ ਵਰਗੀ ਆਵਾਜ਼। ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ, PB 26 news channel ਦੀ ਟੀਮ ਦਾ ਇਹਨਾਂ ਨੂੰ ਇੱਕ ਵਾਰ ਫੇਰ ਸਾਡੇ ਵੱਲੋਂ ਬਹੁਤ ਬਹੁਤ ਬੈਸਟ ਵਿਸ਼ਿਸ਼ ਹੈ ਵੀ ਇਸੇ ਤਰ੍ਹਾਂ ਹੀ ਮਾਂ ਸਰਸਵਤੀ ਮਾਤਾ ਤੁਹਾਡੇ ਕੰਠ ਦੇ ਵਿੱਚ ਵਾਸ ਰੱਖੇ। ਇਸ ਪੋਡਕਾਸਟ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟਸ ਕਰਿਓ ਤੇ ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ। ਜਲਦੀ ਹਾਜ਼ਰ ਹੋਵਾਂਗਾ ਲੈ ਕੇ ਇੱਕ ਵਧੀਆ ਤੇ ਵੱਡੀ ਤੇ ਨਵੀਂ ਸ਼ਖਸੀਅਤ।